ਕੁਦਰਤ ਦੇ ਕਹਿਰ ਦੀਆਂ ਭਿਆਨਕ ਤਸਵੀਰਾਂ ਦੇਖ ਸਕਦੇ ਹੋ। ਦਰਅਸਲ ਬੀਤੇ ਦਿਨੀ ਪੰਜਾਬ ਦੇ ਵਿੱਚ ਅਚਾਨਕ ਮੌਸਮ ਕਰਵਟ ਬਦਲਦਾ ਹੈ, ਤੇਜ਼ ਹਨੇਰੀ ਝੱਖੜ ਆਉਂਦੇ ਨੇ ਤੇ ਲਗਾਤਾਰ ਹੁਣ ਵੱਖ-ਵੱਖ ਤਸਵੀਰਾਂ ਆ ਰਹੀਆਂ ਨੇ ਜਿਸ ਦੇ ਵਿੱਚ ਤੇਜ਼ ਹਨੇਰੀ ਝੱਖੜ ਨੇ ਨੁਕਸਾਨ ਕੀਤਾ ਹੈ। ਦੱਸਦੇ ਕਿ ਜਲੰਧਰ ਦੇ ਵਿੱਚ ਇੱਕ ਪੋਲ ਡਿੱਗ ਜਾਂਦਾ ਹੈ ਲੋਹੇ ਦਾ, ਦੱਸਿਆ ਜਾਂਦਾ ਹੈ ਤਿਰੰਗੇ ਝੰਡੇ ਦਾ ਪੋਲ ਸੀਗਾ ਤੇ ਜਦੋਂ ਡਿੱਗਦਾ ਹੈ ਤਾਂ ਇੱਕ ਗੱਡੀ ਦੇ ਨਾਲ ਨਾਲ ਇੱਕ ਨੌਜਵਾਨ ਜਿਹੜਾ ਹੈ ਉਹ ਜ਼ਖਮੀ ਹੋ ਜਾਂਦਾ ਹੈ, ਜਿਸ ਦੀ ਦੱਸਦੇ ਕਿ ਹਸਪਤਾਲ ਲਿਜਾਣ ਤੋਂ ਬਾਅਦ ਮੌਤ ਦੱਸੀ ਜਾ ਰਹੀ ਹੈ। ਬੇਹੱਦ ਭਿਆਨਕ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਕਾ ਇਹ ਦੱਸਿਆ ਜਾਂਦਾ ਹੈ ਕਿ ਕਈ ਫੁੱਟ ਲੰਬਾ ਸੀਗਾ ਤੇ ਜਦੋਂ ਇਸ ਨੌਜਵਾਨ ਦੇ ਉੱਤੇ ਡਿੱਗਦਾ ਹੈ ਤੇ ਜ਼ਖਮੀ ਹੋ ਜਾਂਦਾ ਹੈ ਨੌਜਵਾਨ ਤੇ ਹੁਣ ਉਸ ਦੀ ਮੌਤ ਹੋ ਜਾਂਦੀ ਹੈ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦਰਅਸਲ ਜਲੰਧਰ ਦੇ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਇੱਕ ਵੱਡਾ ਖੰਭਾ ਲਗਾਇਆ ਗਿਆ ਸੀ ਜਿਸ ਦੇ ਉੱਪਰ ਤਿਰੰਗਾ ਫਹਿਰਾਇਆ ਗਿਆ ਸੀ ਤੇ ਮੀਂਹ ਹਨੇਰੀ ਝੱਖੜ ਦੇ ਨਾਲ ਤਿਰੰਗੇ ਵਾਲਾ ਜਿਹੜਾ ਖੰਭਾ ਸੀ ਉਹ ਡਿੱਗ ਜਾਂਦਾ ਹੈ ਤੇ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਵੱਡਾ ਨੁਕਸਾਨ ਹੋ ਜਾਂਦਾ ਹੈ। ਨਗਰ ਨਿਗਮ ਦੇ ਬਾਹਰ ਖੜੀ ਗੱਡੀ ਦਾ ਵੀ ਨੁਕਸਾਨ ਹੁੰਦਾ ਹੈ। ਉੱਥੇ ਹੀ ਜਿਸ ਨੌਜਵਾਨ ਦੇ ਉੱਤੇ ਇਹ ਖੰਭਾ ਡਿੱਗਦਾ ਹੈ ਉਸ ਦੀ ਵੀ ਮੌਤ ਹੋ ਜਾਂਦੀ ਹੈ। ਤਾਂ ਦੇਖ ਸਕਦੇ ਹੋ ਕੁਦਰਤ ਦਾ ਕਹਿਰ ਹੈ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਦੇਖਣ ਨੂੰ ਮਿਲ ਰਿਹਾ ਹੈ, ਪਰ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ। ਦਰਅਸਲ ਇਹ ਨੌਜਵਾਨ ਆਪਣੇ ਦੋਸਤ ਨਾਲ ਏਟੀਐਮ ਦੇ ਵਿੱਚ ਪੈਸੇ ਕਢਵਾਉਣ ਆਇਆ ਸੀ। ਇਸ ਦਾ ਦੋਸਤ ਏਟੀਐਮ ਦੇ ਅੰਦਰ ਚਲਾ ਜਾਂਦਾ ਹੈ ਤੇ ਇਹ ਉੱਥੇ ਹੀ ਖੜਾ ਸੀ ਤੇ ਇਸ ਨੂੰ ਕੀ ਪਤਾ ਸੀ ਕਿ ਹਨੇਰੀ ਝੱਖੜ ਆਵੇਗਾ ਤੇ ਇਸ ਦੀ ਜਾਨ ਚਲੀ ਜਾਵੇਗੀ। ਤਾਂ ਅਚਾਨਕ ਆਏ ਹਨੇਰੀ ਝੱਖੜ ਨੇ ਜਲੰਧਰ ਦੇ ਵਿੱਚ ਇਹ ਵੱਡਾ ਨੁਕਸਾਨ ਕੀਤਾ ਹੈ।